ਉੱਥੋਂ ਚਲਾ ਲੈਣੀ। ਸਰ, ਜਿਹੜੇ ਅ, ਮੇਲੇ ਚੱਲ ਰਹੇ ਆ ਮਾਤਾ ਦੇ ਨਵਰਾਤੇ, ਸਾਰੇ ਆਪਾਂ ਨੂੰ ਪਤਾ ਹੀ ਆ ਪੰਜਾਬ ਵਾਸੀਆਂ ਨੂੰ, ਹੁਸ਼ਿਆਰਪੁਰ ਪੁਲਿਸ ਨੇ, ਜਿਹੜੀ ਰੇਲਵੇ ਪੁਲਿਸ ਹੈ, ਕਿਹੋ ਜਿਹੇ ਅ, ਸਾਧਨ ਕੀਤੇ ਹੈਗੇ, ਕਿਹੋ ਜਿਹੀ ਸੁਵਿਧਾ ਕੀ ਦਿੱਤੀ ਹੈਗੀ ਯਾਤਰੀਆਂ ਨੂੰ?
ਹਾਂਜੀ ਹਾਂਜੀ। ਦੇਖੋ ਜੀ, ਬਹੁਤ ਵਧੀਆ ਸੁਵਿਧਾ ਕੀਤੀ ਹੋਆ ਇਹਨਾਂ ਨੇ। ਮੈਡੀਕਲ ਵੀ ਰੱਖਿਆ ਆ ਅਤੇ ਸਭ ਕੁਛ ਹੈਗਾ ਇੱਥੇ ਰੱਖਿਆ ਹੈ ਜੀ ਇਹਨਾਂ ਨੇ। ਪਬਲਿਕ ਨੂੰ ਗੱਡੀ 'ਚ ਚੜ੍ਹਨ ਵਾਸਤੇ ਵੀ ਫੋਰਸ ਲਾਈ ਓ ਆ। ਆਪਣੇ ਰੇਲਵੇ ਡਿਪਾਰਟਮੈਂਟ ਦੇ ਬੰਦੇ ਆ, ਟੀ ਟੀ ਆ, ਠੀਕ ਆ ਜੀ। ਮਤਲਬ ਕਿ ਚੰਗੀ ਐਤਕੀ ਚੰਗੀ ਸੁਵਿਧਾ ਇਹਨਾਂ ਨੇ ਦਿੱਤੀ ਓ ਆ। ਇੱਦਾਂ ਦੀ ਅੱਗੇ ਕਦੀ ਸੁਵਿਧਾ ਨਹੀਂ ਜਿੱਦਾਂ ਦੀ ਹੁਣ ਦਿੱਤੀ ਗਈ ਹੈ ਜੀ।
ਜਿਸ ਤਰ੍ਹਾਂ ਸਰ ਲੁੱਟ ਖੋਹਾਂ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧਦੀਆਂ ਜਾਂਦੀਆਂ ਆ, ਇਸ ਵੇਲੇ ਕੋਈ ਅ, ਸੰਗਤ ਨੂੰ ਜਾਂ ਯਾਤਰੀਆਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਰੇਲਵੇ ਸਟੇਸ਼ਨ 'ਤੇ?
ਨਹੀਂ ਜੀ, ਕੋਈ ਦਿੱਕਤ ਨਹੀਂ ਆ ਰਹੀ, ਬੜਾ ਵਧੀਆ ਚੱਲ ਰਿਹਾ ਜੀ। ਇੱਦਾਂ ਦਾ ਕੋਈ ਅਨਸਰ ਹੈ ਹੀ ਨਹੀਂ, ਗਲਤ ਅਨਸਰ ਨੂੰ ਅੰਦਰ ਵੜਨ ਹੀ ਨਹੀਂ ਦੇਈਦਾ ਜੀ।
ਠੀਕ ਹੈ ਸਰ।
ਹਾਂਜੀ।
ਹੋਰ ਸਰ, ਜਿੱਦਾਂ ਰਾਤ ਨੂੰ ਕੋਈ ਯਾਤਰੀਆਂ ਨੂੰ ਰਹਿਣ ਲਈ ਕੋਈ ਪ੍ਰਬੰਧ, ਕੋਈ ਸੁਵਿਧਾ ਵਗੈਰਾ ਕੀ ਦਿੱਤੀ ਹੈਗੀ ਜੀ ਸਾਰੀ?
ਹਾਂਜੀ, ਸੁਵਿਧਾ ਹੈ ਜੀ। ਦੇਖੋ, ਬਰਾਂਡਾ ਆ, ਉੱਥੇ ਬੈਠਣ ਨੂੰ ਇੱਕ ਕਮਰਾ ਆ, ਉੱਥੇ ਲੰਮੇ ਪੈਣ ਨੂੰ ਦਿੱਤੀ ਆ ਸੁਵਿਧਾ ਇਹਨਾਂ ਨੇ। ਮਤਲਬ ਕਿ ਅੱਗੇ ਨਾਲੋਂ ਵਧੀਆ ਸਟੇਸ਼ਨ ਬਣਿਆ ਆ, ਹਰੇਕ ਕੋਈ ਸੁਵਿਧਾ ਹੈਗੀ ਜੀ ਇੱਥੇ।
ਸਰ, ਕੀ ਕਿੱਦਾਂ ਦਾ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ? ਮੰਨ ਲਓ ਜਿਹੜੇ ਆ ਨਵਰਾਤਰੇ ਚੱਲਦੇ ਆ ਦਿਨ, ਕੋਈ ਅ, ਹੁੱਲੜਬਾਜੀ ਵਾਲੇ ਵੀ ਨੌਜਵਾਨ ਆਉਂਦੇ ਆ, ਤੁਸੀਂ ਕਿੱਦਾਂ ਦਾ ਮੈਸੇਜ ਦੇਣਾ ਚਾਹੁੰਦੇ ਆ ਇਹਨਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਚਲੋ ਪਿਆਰ ਭਾਵਨਾ ਨਾਲ ਇੱਥੇ ਰਹਿਣਾ ਚਾਹੀਦਾ ਆ। ਯਾਤਰਾ ਆ, ਸਾਲ ਬਾਅਦ ਆਉਂਦੀ ਯਾਤਰਾ ਇਹ, ਪਿਆਰ ਭਾਵਨਾ ਨਾਲ, ਸੁੱਖ ਸ਼ਾਂਤੀ ਨਾਲ ਬਤੀਤ ਕਰਨੀ ਚਾਹੀਦੀ ਇਹਨਾਂ ਨੂੰ ਯਾਤਰਾ।
ਠੀਕ ਹੈ ਸਰ, thank you sir.
ਹਾਂਜੀ, ਠੀਕ ਹੈ।
ਓਕੇ ਜੀ, ਅੱਜ ਅਸੀਂ ਹੁਸ਼ਿਆਰਪੁਰ ਜਿਹੜਾ ਸਟੇਸ਼ਨ, ਰੇਲਵੇ ਸਟੇਸ਼ਨ ਤੇ ਪਹੁੰਚੇ ਹੈਗੇ ਆ। ਮਾਤਾ ਜੀ ਦੇ ਮੇਲੇ ਚੱਲਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਆਪਾਂ ਯਾਤਰੀਆਂ ਨਾਲ ਵੀ ਗੱਲਬਾਤ ਕਰਦੇ ਆ, ਕਿਹੋ ਜਿਹੀ ਆਪਾਂ ਨੂੰ ਸੁਵਿਧਾ ਦਿੱਤੀ ਹੈਗੀ ਆ ਰੇਲਵੇ ਪੁਲਿਸ ਨੇ ਪ੍ਰਸ਼ਾਸਨ ਦੀ, ਕਿੰਨੀ ਕੁ ਵਧੀਆ ਇੱਥੇ ਜੋ ਸੇਵਾ ਨਿਭਾ ਰਹੇ ਆ। ਆਪਾਂ ਯਾਤਰੀਆਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੈਂ ਸ਼ੁਭਮ ਸ਼ਰਮਾ ਜੀ।
ਅ, ਕਹਾਂ ਸੇ ਆਏ ਸਰ?
ਸਰ, ਫਿਰੋਜ਼ਪੁਰ ਕੈਂਟ ਤੋਂ।
ਅ, ਕਿੱਦਾਂ ਦੀ ਤੁਹਾਨੂੰ ਸੁਵਿਧਾ ਲੱਗੀ ਸਰ?
ਬਹੁਤ ਵਧੀਆ ਜੀ।
ਹੁਸ਼ਿਆਰਪੁਰ ਰੇਲਵੇ ਦੀ?
ਬਹੁਤ ਬਹੁਤ ਵਧੀਆ।
ਪੁਲਿਸ ਦਾ ਕਿੱਦਾਂ ਦਾ ਕੰਮ ਲੱਗਾ ਰੇਲਵੇ ਪੁਲਿਸ ਦਾ?
ਵਧੀਆ ਵਧੀਆ ਜੀ।
ਹਾਂਜੀ, ਤੁਸੀਂ ਦੱਸੋਗੇ?
ਹਾਂਜੀ, ਵਧੀਆ ਜੀ, ਬਹੁਤ ਵਧੀਆ।
ਪਾਣੀ ਵਗੈਰਾ ਦੀ ਪੂਰੀ ਸੁਵਿਧਾ ਹੈਗੀ ਜੀ?
ਹਾਂ, ਸਭ ਕੁਛ ਹੈਗਾ ਜੀ ਬਸ।
ਹਾਂਜੀ ਹਾਂਜੀ।
ਸ਼ੌਚਾਲਿਆ ਵਗੈਰਾ ਪੂਰਾ ਇੱਥੇ ਸਾਫ ਸੁਥਰਾ ਮਾਹੌਲ ਆ ਜੀ?
ਸਭ ਕੁਛ ਬਹੁਤ ਵਧੀਆ, ਬਹੁਤ ਵਧੀਆ ਹੈ ਜੀ, ਬਹੁਤ ਵਧੀਆ, ਹਾਂਜੀ।
ਲੋ ਜੀ, ਆਪਾਂ ਯਾਤਰੀਆਂ ਨਾਲ ਗੱਲਬਾਤ ਕੀਤੀ ਹੈਗੀ ਆ, ਹੋਰ ਗੱਲਬਾਤ ਕਰ ਲੈਂਦੇ ਆ ਆਪਾਂ ਯਾਤਰੀਆਂ ਨਾਲ। ਮਾਤਾ ਜੀ ਕਰੂੰਗੇ, ਕਿੱਦਾਂ ਲੱਗਾ ਤੁਹਾਨੂੰ ਇੱਥੇ ਦਾ ਜਿਹੜਾ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਹੈ, ਕਿੱਦਾਂ ਲੱਗਾ? ਸਾਫ ਸਫਾਈ, ਪਾਣੀ ਦਾ ਜੋ ਸੁਵਿਧਾ ਸਾਰੀ ਕਿਸ ਤਰ੍ਹਾਂ ਲੱਗਾ ਤੁਹਾਨੂੰ?
हाँ जी, बहुत बढ़िया है रेलवे स्टेशन की सुविधा। चिंतपूर्णी माता के दर्शन बहुत बढ़िया हुए हैं हमें।
ਇਹ ਇਹ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
बहुत अच्छे। हाँ, फिरोजपुर से।
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਦੇ ਸਾਰੇ।
बहुत बढ़िया दर्शन हुए हैं।
ਠੀਕ ਹੈ ਜੀ,
बहुत सुविधा है पुलिस की, बहुत सुविधा बहुत है, अच्छी है।
ਹਾਂ, ਬਹੁਤ ਸਾਡੀ ਰਕਸ਼ਾ ਵਾਸਤੇ ਖੜੇ ਹੋਏ ਨੇ।
ਠੀਕ ਹੈ ਜੀ। ਕੋਈ ਲੁੱਟ ਖੋਹ ਦਾ ਕੋਈ ਇਦਾਂ ਜਿਹੜਾ ਡਰ ਡੁਰ ਦਾ ਨਹੀਂ ਕਿਸੇ ਤਰ੍ਹਾਂ ਦਾ?
ना, कोई नहीं, बिल्कुल कुछ नहीं है, कुछ नहीं। आराम नाल दर्शन हुए हैं हमें।
ਨਿਸ਼ਚਿਤ ਆ ਤੁਸੀਂ ਪੂਰੇ? ਠੀਕ ਹੈ ਜੀ।
बहुत।
सर, क्या नाम है सर आपका?
मेरा नाम हेड कांस्टेबल पुष्पेंद्र कुमार गौतम है।
हम्म, सर क्या ड्यूटी है इधर आपकी रेलवे स्टेशन पर होशियारपुर में?
रेलवे स्टेशन पर हमारी ड्यूटी यात्रियों को सुरक्षित गाड़ी में चढ़ाना उतारना और उनकी बड़े बुजुर्ग जो बच्चे हैं उनकी मदद करना और रेलवे संपत्ति की भी साथ साथ में सुरक्षा करना है।
अ, सर जो संगत आ रही है बड़ी उत्साह से, बहुत दूर दूर से आ रही है, अ, क्या सुविधा है उनके लिए आपने की है रेलवे स्टेशन पे?
जी सर। रेलवे स्टेशन पर सर उनको मेडिकल की सुविधा है, पानी की, शौचालय की और जो है आर पी एफ और जी आर पी की तरफ से उनकी सिक्योरिटी की सुरक्षा है। बड़े बुजुर्ग वगैरह हैं या जो विकलांग हैं उनको हेल्प दी जा रही है R P F G R P की तरफ से। यही है सर। और जिनको कुछ जानकारी नहीं है तो उनको हमारी तरफ से जानकारी भी दी जा रही है।
अ, सर क्या क्या मैसेज देना चाहोगे, जो संगत दूर से आ रही है उनके लिए क्या मैसेज देना चाहोगे आप?
जी यही है कि वो जो है थोड़ा अनुशासन में रहें, जो उन्हें जैसे समझाया जाता है उसका पालन करें। कई लोग समझाने के बावजूद भी समझते नहीं हैं तो चलती गाड़ी में कूदते हैं, को, कोशिश करते हैं चलती गाड़ी में चढ़ने की कोशिश करते हैं। ऐसा ना करें जिससे चोट लग सकती है उनको। यही है।
Okay, thank you sir.
जैसे स्टाफ समझाता है उसी हिसाब से वो चलेंगे तो सुरक्षित पहुंचेंगे। अपने सामान को सुरक्षित रखें, मोबाइल है, लेडीज़ पर्स है। कई लोग रात को ऐसे सो जाते हैं खुले में रख के, तो उनको समझाया जाता है भाई इनको संभाल के रखो, कोई उठा सकता है इसको, आपका साथी ही कोई निकाल सकता है। ये है।
ਠੀਕ ਹੈ, ਓਕੇ ਸਰ, thank you.
ठीक, thank you sir.